ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀਗਾ, ਜੇ ਤੁਹਾਨੂੰ ਨੀਹਾਂ ਚਿਣਨਾ ਹੋਵੇ ਚਿਣ ਦੇ ਦਈਏ?
ਚਿੰਦੋ ਫਿਰ ਤੁਹਾਡੀ ਮਰਜ਼ੀ।
ਉਹਨਾਂ ਨੂੰ ਨੀਹਾਂ 'ਚ ਕਿਉਂ ਚਿਣਿਆ ਗਿਆ ਸੀਗਾ?
ਕਿਉਂਕਿ ਆਪਣਾ ਧਰਮ ਨਹੀਂ ਬਦਲਦੇ ਪਏ ਸੀ।
ਅਹ ਚਾਰ ਸਾਹਿਬਜ਼ਾਦਿਆਂ ਦਾ ਨਾਮ ਕੀ ਸੀਗਾ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤੈ ਹਉਮੈ ਕਹੈ ਨ ਕੋਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੁਸੀਂ ਦੇਖ ਰਹੇ ਹੋ Vasda Punjab ਟੀਵੀ, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਫਤਿਹਗੜ੍ਹ ਸਭਾ ਤੇ ਪਹੁੰਚੇ ਹਾਂ। ਸਾਡੇ ਨਾਲ ਸੱਤ ਸਾਲ ਦਾ ਇੱਕ ਨੌਜਵਾਨ ਜਾਂ ਬੱਚਾ ਕਹਿ ਲਈਏ ਉਹ ਮੌਜੂਦ ਆ। ਗੱਲਬਾਤ ਕਰਦੇ ਆ। ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਬੇਟਾ?
ਪਰਮਰੂਪ ਸਿੰਘ।
ਫ- ਸਭਾ ਤੇ ਅੱਜ ਕੀ ਕਰਨ ਆਏ ਤੁਸੀਂ?
ਅੱਜ ਮੈਂ ਕੰਪੀਟੀਸ਼ਨ ਲੜਨ ਆਇਆ ਤੇ ਮੱਥਾ ਟੇਕਣ ਆਇਆ।
ਅੱਛਾ, ਜੇ ਆਪਾਂ ਗੱਲ ਕਰੀਏ ਤੇਰੀ ਉਮਰ ਕਿੰਨੀ ਆ?
ਸੱਤ ਸਾਲ।
ਸੱਤ ਸਾਲ। ਤੈਨੂੰ ਪਤਾ ਵਾ ਅ, ਛੋਟੇ ਸਾਹਿਬਜ਼ਾਦੇ ਦੀ ਉਮਰ ਵੀ ਸੱਤ ਸਾਲ ਸੀਗੀ?
ਹਾਂਜੀ, ਉਹ ਆਪਣੇ ਜਿੱਡੇ ਸੀ, ਨਾਲ ਦੇ ਸੀ ਆਪਣੇ।
ਅੱਛਾ ਜੀ, ਠੀਕ ਹੈ, ਤੁਹਾਡੇ ਨਾਲ ਦੇ ਸੀਗੇ, ਤੁਹਾਡੇ ਨਾਲ ਦੀ ਉਮਰ ਸੀਗੀ। ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀਗਾ, ਜੇ ਤੁਹਾਨੂੰ ਨੀਹਾਂ ਚਿਣਨਾ ਹੋਵੇ ਚਿਣ ਦੇ ਦਈਏ?
ਚਿੰਦੋ ਫਿਰ ਤੁਹਾਡੀ ਮਰਜ਼ੀ।
ਅੱਛਾ ਜੀ, ਉਹਨਾਂ ਨੂੰ ਨੀਹਾਂ 'ਚ ਕਿਉਂ ਚਿਣਿਆ ਗਿਆ ਸੀਗਾ?
ਕਿਉਂਕਿ ਆਪਣਾ ਧਰਮ ਨਹੀਂ ਬਦਲਦੇ ਪਏ ਸੀ।
ਅੱਛਾ ਜੀ, ਤੁਹਾਨੂੰ ਕੇਸ ਦੇ ਸਿਰ ਤੇ ਕੇਸ ਕੀ ਬੰਨੀ ਹੋਈ ਹੈ? ਦਮਾਲਾ ਸਾਹਿਬ ਬੰਨਿਆ ਹੋਇਆ ਵਾ। ਦਮਾਲਾ ਜੇ ਤੁਹਾਨੂੰ ਕੋਈ ਕਹੇ ਦਮਾਲਾ ਸਾਹਿਬ ਲਾਹ ਦਿਓ, ਅਸੀਂ ਤੁਹਾਡੇ ਕੇਸ ਕੱਟ ਕਤਲ ਕਰ ਦਿੱਤੇ ਜਾਣ, ਕਰਵਾ ਲਓਗੇ?
ਨਹੀਂ।
ਅੱਛਾ ਜੀ, ਜੇ ਆਪਾਂ ਗੱਲ ਕਰੀਏ ਅ, ਚਾਰ ਸਾਹਿਬਜ਼ਾਦਿਆਂ ਦਾ ਨਾਮ ਕੀ ਸੀਗਾ?
ਚਾਰ ਸਾਹਿਬਜ਼ਾਦਿਆਂ ਦੇ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਅੱਛਾ ਜੀ, ਅ, ਜੇ ਆਪ- ਜਦੋਂ ਗੱਲ ਅ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਅ, ਚ- ਨੀਹਾਂ ਚਿਣਿਆ ਗਿਆ, ਉਹ ਕਿਹੜੇ ਕਿਹੜੇ ਦੋ ਸਾਹਿਬਜ਼ਾਦੇ ਸੀਗੇ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਘਰੇ ਪਾਠ ਕਰਦੇ ਹੋ?
ਹਾਂਜੀ, ਕਰਦਾ।
ਕਿਹੜਾ ਕਰਦੇ ਹੋ?
ਵਾਹਿਗੁਰੂ ਵਾਹਿਗੁਰੂ ਵਾਲਾ।
ਅੱਛਾ, ਵਾਹਿਗੁਰੂ ਨਿਤਨੇਮ ਹੀ ਕਰਦੇ ਹੋ। ਅ, ਜਪਜੀ ਸਾਹਿਬ ਨਹੀਂ ਕਰਦੇ ਹੈਗੇ?
ਜਪਜੀ ਸਾਹਿਬ ਕਦੀ ਕਦੀ ਕਰਨਾ।
ਆਉਂਦਾ ਤੁਹਾਨੂੰ ਤਾਂ?
ਹਾਂਜੀ, ਥੋੜਾ ਹੁੰਦਾ ਹੈ।
ਚਲੋ ਸੁਣਾ ਦਿਓ ਫਿਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ ਚੁੱਪੈ ਚੁੱਪ ਨਾ ਹੋਵੀ ਜੇ ਬੰਨਾ ਪੂਰੀ ਅਪਾਰ। ਸਹਸ ਸਿਆਣ ਪਾਲਕ ਹੋਏ ਤੇ ਇੱਕ ਨਾ ਚੱਲੇ ਨਾਲ ਕਿਵ ਸੱਚਿਆ ਰਾਹਾ ਹੋਈਐ ਕਿਵ ਕੂੜਾ ਟੁੱਟੇ ਪਾ। ਹੁਕਮ ਰਜਾਈ ਚੱਲਣਾ ਨਾਨਕ ਲਿਖੇ ਨਾਲ ਹੁਕਮੀ ਹੋਵਨ ਕਾਲ ਹੁਕਮ ਕੇ ਆ ਜਾਏ। ਹੁਕਮੀ ਹੋਵਨ ਜੀ ਹੁਕਮ ਲੈ ਦੁਖ ਸੁਖ ਪਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤੈ ਹਉਮੈ ਕਹਿ ਨ ਕੋਏ। ਗਾਵੈ ਕੋ ਤਾਨ ਗਾਵੇ ਕੋ ਸਾਜ ਕਰੇ, ਗਾਵੇ ਕੋ ਸਾਜ ਕਰੇ ਤਨ ਖੇਤ, ਗਾਵੇ ਕੋ ਵਿਖਨ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਹਾਨੂੰ ਪਾਠ ਕਿਹਨੇ ਕਰਨਾ ਸਿਖਾਇਆ?
ਮੇਰੇ ਮੰਮਾ ਨੇ।
ਅੱਛਾ ਜੀ, ਮੰਮਾ ਰੋਜ਼ ਕਰਦੇ ਆ ਕਿ ਤੁਸੀਂ ਨਾਲ ਨਾਲ ਕਰਦੇ ਹੋ?
ਮੈਂ ਨਾਲ ਨਹੀਂ ਕਰਦਾ।
ਅੱਛਾ ਜੀ, ਤੁਹਾਨੂੰ ਦਸ ਗੁਰੂਆਂ ਦਾ ਨਾਮ ਪਤਾ ਵਾ?
ਹਾਂਜੀ।
ਦੱਸੋ।
ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਅੰਗਦ ਦੇਵ ਜੀ, ਧੰਨ ਧੰਨ ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਗੁਰੂ ਹਰਗੁ ਹਰੰਗ ਹਰ ਹਰਰਾਏ ਜੀ, ਧੰਨ ਧੰਨ ਗੁਰੂ ਹਰਗੋਬਿੰਦ ਜੀ, ਧੰਨ ਧੰਨ ਗੁਰੂ ਹਰ ਹਰਕ੍ਰਿਸ਼ਨ ਜੀ, ਧੰਨ ਧੰਨ ਗੁਰੂ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਜੀ, ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੋਟਾ ਨੌਜਵਾਨ ਫਤਿਹਗੜ੍ਹ ਸਭਾ ਤੇ ਪਹੁੰਚਿਆ ਵਾ। ਕਿਹਾ ਗਿਆ ਵਾ ਕਿ ਸਾਡਾ ਜਿਹੜਾ ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਸੀ, ਉਹ ਵੀ ਮੇਰੇ ਉਮਰ ਦਾ ਹਾਣੀ ਸੀ। ਜੇ ਮੈਨੂੰ ਵੀ ਨੀਹਾਂ 'ਚ ਚਿਣਨਾ ਹੋਵੇ ਤਾਂ ਚਿਣ ਦਿੱਤਾ ਜਾਵੇ, ਮੈਂ ਆਪਣਾ ਧਰਮ ਬਦਲੀ ਨਹੀਂ ਕਰਾਂਗਾ, ਨਾ ਆਪਣਾ ਦਮਾਲਾ ਸਾਹਿਬ, ਨਾ ਆਪਣੇ ਕੇਸ ਕਤਲ ਕਰਾਵਾਂਗਾ।